ਗੰਗਾ ਬ- ਬੱਕਰੀ ਦਿਖਾਉਣੇ ਆ। ਬੰਦਾ ਕੋਈ ਰੱਸੀ ਨਹੀਂ ਪਾਉਂਦਾ, ਬਗਾਨੇ ਪਿੰਡ ਆਈ ਹੋਈ ਆ ਮੇਲੇ ਦੇ ਵਿੱਚ। ਤੁਸੀਂ ਆ ਦੇਖੋ, ਉੱਤੋਂ ਦੀ ਘੁੰਮ ਕੇ ਆਊਗੀ ਹੁਣ। ਜਿੱਧਰ ਜਿੱਧਰ ਤੁਰਦਾ ਹੈਗਾ, ਮਾਲਕ ਦਾ ਤੇ ਜਾਨਵਰ ਦਾ ਪਿਆਰ ਦੇਖੋ, ਪੁੱਤਾਂ ਵਾਂਗੂ ਪਾਲੀ ਆ ਬਾਈ ਬੱਬੂ ਨੇ ਇਹ ਪੱਠ ਗੰਗਾ। ਤੇ ਕਰਮ ਵਾਲੀ ਨੇ ਇਹਦਾ ਵੀ ਨਾਂ, ਬਸ ਇੱਧਰ ਹੀ ਆ ਜਾ, ਇਹਨੂੰ ਇਹਨੂੰ ਲਿਆ। ਇਹਨੇ ਕਰਮ ਵਾਲੀ ਨੇ ਇਹ ਵੀ ਕੁਛ ਉਹ ਕਰਿਆ, ਇਹਨੇ ਵੀ ਇਸ ਬੱਬੂ ਦਾ ਨਾਮ ਬਹੁਤ ਚਮਕਾਇਆ। ਜਦੋਂ ਇਹ ਕੈ ਦਿਨਾਂ ਦੀ ਸੀ ਬੱਬੂ ਜਦੋਂ ਮੇਲ ਪਹਿਲਾ ਮੇਲਾ ਜਿੱਤਿਆ ਨੇ? ਸੱਤ ਦਿਨਾਂ ਦੀ ਨੇ ਇਸ ਨੇ ਪਹਿਲਾ ਮੇਲਾ ਜਿੱਤਿਆ, ਜਿੱਥੋਂ ਫਸਟ ਪੋਜੀਸ਼ਨ ਆਈ ਸੀ। ਪੰਜਾਬ ਦਾ ਜਿਹੜਾ ਸਭ ਤੋਂ ਪਹਿਲਾ ਬੱਕਰੀ ਮੇਲਾ ਲੱਗਦਾ ਸੀ ਫੂਲੇ ਵਾਲਾ, ਫੂਲੇ ਵਾਲੇ ਮੇਲੇ ਦੀ ਚੈਂਪੀਅਨ ਬਣੀ ਸੱਤ ਦਿਨਾਂ ਦੀ। ਉਸ ਤੋਂ ਬਾਅਦ ਫਿਰ ਮੁੱਲਾਪੁਰ ਜਿੱਤਿਆ ਫਸਟ ਪੋਜੀਸ਼ਨ, ਫਿਰ ਇਹਨੇ ਧਨੌਲੇ ਵਾਲਾ ਜਿੱਤਿਆ ਫਸਟ ਪੋਜੀਸ਼ਨ। ਸੋ ਤੇ ਇਹਨੇ ਇਸ ਕਰਮ ਵਾਲੀ ਨੇ ਬਹੁਤ ਨਾਮ ਰੌਸ਼ਨ ਕੀਤਾ ਬੱਬੂ ਦਾ। ਤੇ ਆਪਾਂ ਬੱਬੂ ਨਾਲ ਗੱਲ ਵੀ ਕਰਾਉਣੇ ਆ। ਹਾਂ ਬਾਈ ਬੱਬੂ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਆ ਬਾਈ?
ਵਧੀਆ ਵੀਰੇ, ਆਪਣੇ ਦੱਸੋ।
ਤੇ ਬੱਬੂ, ਕਿੰਨੀ ਉਮਰ ਹੋ ਗਈ ਇਸ ਪੱਠ ਦੀ ਹੁਣ?
ਜੀ ਵੀਰੇ, ਬਾਰਾਂ ਮਹੀਨੇ ਤੇ ਦਸ ਕੁ ਦਿਨਾਂ ਦੀ ਹੋ ਗਈ ਹੁਣੇ।
ਬਾਰਾਂ ਮਹੀਨੇ ਦਸ ਦਿਨਾਂ ਦੀ ਹੋ ਗਈ।
ਹਾਂ, ਹਾਂਜੀ, ਦੰਦ ਆ ਬਾਈ।
ਹਜੇ ਦੁੱਧ ਦੰਦੀ ਆ?
ਹਾਂਜੀ, ਆ ਦੇ
ਹਜੇ ਦੁੱਧ ਦੰਦ ਤੇ ਕੰਪੀਟੀਸ਼ਨ ਜਿੱਤਦੀ ਆ ਰਹੀ ਆ। ਤੇ ਆ ਤੁਸੀਂ ਪੱਠ ਦੇਖੋ ਬੱਬੂ ਦੀ। ਬੱਬੂ, ਪਿੰਡ ਕਿਹੜਾ ਤੇਰਾ?
ਆਪਣਾ ਬਾਈ ਸਰਸੇ ਜ਼ਿਲ੍ਹੇ ਚ ਥਰਾਜ ਪਿੰਡ ਆ ਜੀ।
ਥਰਾਜ ਪਿੰਡ ਆ, ਸਰਸੇ ਜ਼ਿਲ੍ਹੇ ਦਾ, ਰੂੜੀ ਦੇ ਨੇੜੇ ਰਹਿ ਜਾਂਦਾ, ਹਰਿਆਣੇ ਦਾ ਪਿੰਡ ਹੈ। ਤੇ ਬੱਬੂ, ਕਿੰਨੇ ਜਾਨਵਰ ਰੱਖੇ ਆਗੇ ਕਿਤੇ, ਕਿੰਨਾ ਚਿਰ ਹੋ ਗਿਆ ਤੈਨੂੰ ਬੱਕਰੀਆਂ ਕੰਮ ਕਰਦੇ ਨੂੰ?
ਆਪਾਂ ਨੂੰ ਵੀਰੇ ਚਾਰ ਕੁ ਸਾਲ ਹੋ ਗਏ ਤੇ ਪੰਦਰਾਂ ਤੋਂ ਵੀਹ ਕੁ ਜਾਨਵਰ, ਚਾਰ ਸਾਲ ਹੋ ਗਏ ਆਪਾਂ ਨੂੰ ਕੰਮ ਕਰਦਿਆਂ ਨੂੰ।
ਜੀ ਬੋਲ। ਠੀਕ ਹੈ, ਠੀਕ ਹੈ, ਠੀਕ ਹੈ। ਤੇ ਸਾਰੇ ਬਸ ਸ਼ੌਂਕ ਦੇ ਰੱਖੇ ਹੋਏ ਆ ਨਾ?
ਹਾਂ, ਸਾਰੇ ਬਾਈ ਇਦਾਂ ਜੀ ਹੈ।
ਹਾਂ, ਤੇ ਉਹ ਮੇਲੇ ਤੂੰ ਤਕਰੀਬਨ ਸਾਰੇ ਹੀ ਲੜ ਰਿਹਾ ਹੈਗਾ?
ਮੇਲਿਆਂ ਸੱਤ ਅੱਠ ਮੇਲੇ ਹੋ ਗਏ ਬਾਈ ਆਪਾਂ ਨੂੰ ਲੜਦਿਆਂ ਨੂੰ, ਬਾਬੇ ਦੀ ਕਿਰਪਾ ਨਾਲ ਸਾਰੇ ਪਾਰ ਹੀ ਆ ਮੇਲੇ, ਸਾਰੇ ਮੇਲੇ ਜਿੱਤੇ ਜਿੰਨੇ ਵੀ ਆਪਾਂ ਜਾਂਦੇ ਆ, ਜਿੱਥੇ ਵੀ ਜਾਂਦੇ ਆ।
ਅੱਛਾ, ਸਾਰੇ ਮੇਲੇ ਜਿੱਤੇ ਆ। ਠੀਕ। ਦੇਖੋ, ਸ਼ੌਂਕ ਦਾ ਕੋਈ ਮੁੱਲ ਨਹੀਂ ਹਨਾ, ਵੀ ਜਿਹੜਾ ਬੰਦਾ ਸ਼ੌਂਕ ਨਾਲ ਕੰਮ ਕਰਦਾ ਪਰਮਾਤਮਾ ਉਹਨੂੰ ਚੜਦਾ। ਹੁਣ ਪੱਠ ਦੇਖੋ, ਪੂਰੀ ਚੜ੍ਹਦੀ ਕਲਾ ਦੇ ਵਿੱਚ ਆ। ਤੇ ਇਸ ਪੱਠ ਨੇ ਬੜਾ ਨਾਮ ਰੌਸ਼ਨ ਕੀਤਾ ਬੱਬੂ ਦਾ। ਤੇ ਜਿੱਧਰ ਇੱਕ ਗੱਲ ਹੋਰ ਹੈ ਇਹਦੀ ਖਾਸੀਅਤ, ਜਿੰਨੇ ਵੀ ਮੇਲਿਆਂ ਤੇ ਗਿਆ ਬੰਦਾ ਰੱਸਾ ਪਾ ਕੇ ਨਹੀਂ ਲੈ ਕੇ ਗਿਆ ਪੱਠ ਦੇ, ਰਿੰਗ ਦੇ ਵਿੱਚ ਵੀ ਵੜੂਗੀ, ਕੋਈ ਰੱਸਾ ਨਹੀਂ, ਕੁਛ ਨਹੀਂ ਹੋਣਾ। ਜਿੱਧਰ ਇਹਨੇ ਤੁਰਨਾ ਗਾ ਮਗਰ ਮਗਰ ਹੀ ਤੁਰਨਾ ਗਾ। ਤੇ ਇਹ ਸ਼ੌਂਕ ਨਾਲ ਤਿਆਰ ਕੀਤੇ ਤੇ ਇਹਨਾਂ ਦੀ ਕੋਈ ਕੀਮਤ ਨਹੀਂ। ਠੀਕ ਹੈ ਬੱਬੂ, ਤੁਰ ਕੇ ਦਿਖਾ ਮਾੜਾ, ਤੁਰ ਪਾ, ਲੰਮਾ ਲੈ ਜਾ ਇੱਧਰ ਨੂੰ। ਆਹ ਦੇਖੋ ਹੁਣ ਤੁਸੀਂ, ਮੇਲਿਆਂ ਦੇ ਵਿੱਚ ਆਉਂਦੀ ਆ ਤੇ ਮਾਲਕ ਤੋਂ ਬਿਨਾਂ ਭਾਵੇਂ ਹਜ਼ਾਰਾਂ ਦੀ ਭੀੜ ਹੁੰਦੀ ਆ ਮੇਲਿਆਂ ਦੇ ਵਿੱਚ, ਤੇ ਬੱਬੂ ਤੋਂ ਬਿਨਾਂ ਇਹ ਕਿਸੇ ਪਾਸੇ ਨਹੀਂ ਜਾਂਦੀ, ਇਹਦੇ ਇਹਨੇ ਮਗਰ ਮਗਰ ਹੀ ਰਹਿਣਾ ਗਾ। ਸੋ ਇੱਕ ਦਿਨ ਆਪਾਂ ਇਹਦੀ ਵੀਡੀਓ ਸਾਰੇ ਜਾਨਵਰਾਂ ਦੀ ਪਾਵਾਂਗੇ, ਥੋੜੇ ਦਿਨਾਂ ਤੱਕ ਇੰਟਰਵਿਊ ਕਰਾਂਗੇ ਬੱਬੂ ਦਾ ਆਪਾਂ, ਉਹ ਵੀ ਦਿਖਾਵਾਂਗੇ। ਧੰਨਵਾਦ ਬਾਈ, ਸਤਿ ਸ਼੍ਰੀ ਅਕਾਲ।